ਕੀ ਜਾਣਾਂ ਮਾਲਕ ਤੇਰਿਆਂ ਰੰਗਾਂ ਨੂੰ, ਮਿਹਰ ਕਰੀਂ ਫੜ ਲਾਵੀਂ ਦਾਤਾ ਸੁੱਚੀਆਂ ਸੁੱਚੀਆਂ ਮੰਗਾਂ ਨੂੰ। ਮੈਂ ਮਾਪਿਆਂ ਦੀ ਕਰਾਂ ਤਾਰੀਫ਼ ਕਿਵੇਂ, ਮੇਰੇ ਅੱਖਾਂ ਵਿੱਚ ਨਾ ਜ਼ੋਰ ਨਹੀਂ। ਦੁਨੀਆਂ ਵਿੱਚ ਭਾਵੇਂ ਲੱਖ ਰਿਸ਼ਤੇਦਾਰੀਆਂ, ਪਰ ਮਾਪਿਆਂ ਜਿਹਾ ਕੋਈ ਹੋਰ ਨਹੀਂ। ਕਮਾਲ ਦੀ ਗੱਲ ਕਹੀ ਅੱਜ ਰੱਬ ਨੇ, ਕਹਿੰਦਾ ਮੰਗਣ ਹੀ ਆਉਂਦੇ ਹੋ, ਕਦੇ ਮਿਲਣ ਵੀ ਆਇਆ ਕਰੋ। ਜੇ ਧੀ ਬਿਮਾਰ ਹੋਵੇ ਤਾਂ ਦੁੱਖ ਲੱਗਦਾ ਏ, ਜੇ ਨੂੰਹ ਬਿਮਾਰ ਹੋਵੇ ਤਾਂ ਬਹਾਨਾ ਲੱਗਦਾ ਏ। ਤੂਫਾਨਾਂ ਵਿੱਚ ਗੇੜੇ ਖਾਂਦਾ ਡਿੱਗਿਆ ਈ ਕਿਨਾਰੇ ਤੇ, ਲੋਕਾਂ ਬਹਾਨੇ ਸੋਰਸ ਬੜੇ ਸੀ ਮੈਨੂੰ ਪਤਾ ਖਾਰੇ ਨੇ। ਢਿੱਲਾ ਪੈਂਦਾ ਉਮੀਦ ਦਾ ਧਾਗਾ ਆਸਾਂ ਦੇ ਨਾਲ ਕੱਸ ਜਾਂਦੇ, ਆਸਾਂ ਦੇ ਨਾਲ ਕੱਸ ਜਾਂਦੇ। ਯਾਰ ਕਿਤਾਬਾਂ ਵਰਗੇ ਮੇਰੇ, ਗੱਲ ਪਤੇ ਦੀ ਦੱਸ ਜਾਂਦੇ। ਪਹਿਲਾਂ ਪਹਿਲਾਂ ਕੌੜੇ ਲੱਗਦੇ, ਫਿਰ ਦਿਲਾਂ ਵਿੱਚ ਵਸ ਜਾਂਦੇ। ਮਨ ਦਾ ਝੁਕਣਾ ਵੀ ਬਹੁਤ ਜ਼ਰੂਰੀ ਹੈ। ਇਕੱਲਾ ਸਿਰ ਨਿਵਾਉਣ ਨਾਲ ਪਰਮਾਤਮਾ ਨਹੀਂ ਮਿਲਦਾ। ਰੱਖ ਉਸ ਰੱਬ ਤੇ ਭਰੋਸਾ, ਉਸਦੇ ਰੰਗ ਨਿਆਰੇ ਨੇ। ਜਦੋਂ ਲਿਆਉਂਦਾ ਖਰਚ ਦਿਨ ਚੰਗੇ, ਫਿਰ ਪਿੱਛੇ ਭੱਜਦੇ ਸਾਰੇ।
ਬਹਾਨਾ ਲੱਗਦਾ ਏ। ਤੂਫਾਨਾਂ ਵਿੱਚ ਗੇੜੇ ਖਾਂਦਾ ਡਿੱਗਿਆ ਆ ਕਿਨਾਰੇ ਤੇ, ਲੋਕਾਂ ਬਹਾਨੇ ਸੋਰਸ ਬੜੇ ਸੀ ਮੈਨੂੰ ਪਤਾ ਖਾਰੇ ਨੇ। ਢਿੱਲਾ ਪੈਂਦਾ ਉਮੀਦ ਦਾ ਧਾਗਾ ਆਸਾਂ ਦੇ ਨਾਲ ਕੱਸ ਜਾਂਦੇ। ਯਾਰ ਕਿਤਾਬਾਂ ਵਰਗੇ ਮੇਰੇ, ਗੱਲ ਪਤੇ ਦੀ ਦੱਸ ਜਾਂਦੇ। ਪਹਿਲਾਂ ਪਹਿਲਾਂ ਕੌੜੇ ਲੱਗਦੇ, ਫੇਰ ਦਿਲਾਂ ਵਿੱਚ ਵਸ ਜਾਂਦੇ। ਮਨ ਦਾ ਝੁਕਣਾ ਵੀ ਬਹੁਤ ਜ਼ਰੂਰੀ ਹੈ। ਇਕੱਲਾ ਸਿਰ ਨਿਵਾਉਣ ਨਾਲ ਪਰਮਾਤਮਾ ਨਹੀਂ ਮਿਲਦਾ। ਰੱਖ ਉਸ ਰੱਬ ਤੇ ਭਰੋਸਾ, ਉਸ ਦੇ ਰੰਗ ਨਿਆਰੇ ਨੇ। ਜਦੋਂ ਲਿਆਉਂਦਾ ਦਿਨ ਚੰਗੇ, ਫਿਰ ਪਿੱਛੇ ਭੱਜਦੇ ਸਾਰੇ ਨੇ। ਚੰਗਾ ਲੱਗਦਾ ਏ ਦਿਲ ਨੂੰ ਗਰੂਰ ਤੇਰਾ, ਤੂੰ ਜੋ ਮਿੰਨਤਾਂ ਕਰਵਾਈਆਂ ਅਸੀਂ ਭੁੱਲੀਏ ਕਿਵੇਂ। ਜਦੋਂ ਰੱਬ ਨੂੰ ਤੁਹਾਡੇ ਨਾਲ ਪਿਆਰ ਹੁੰਦਾ ਹੈ ਤਾਂ ਤੁਹਾਡੇ ਲਈ ਉਹੀ ਕਰਦਾ ਹੈ ਜਿਹੜਾ ਤੁਹਾਡੇ ਲਈ ਚੰਗਾ ਹੈ, ਤੇ ਉਹਨਾਂ ਫਾਲਤੂ ਲੋਕਾਂ ਨੂੰ ਦੂਰ ਕਰ ਦਿੰਦਾ ਹੈ ਜਿਹੜਾ ਤੁਹਾਡੇ ਕਾਬਿਲ ਨਾ ਹੋਵੇ। ਕਿਸੇ ਦਿਨ ਤਾਂ ਰੌਸ਼ਨ ਹੋਵੇਗੀ ਮੇਰੀ ਵੀ ਜ਼ਿੰਦਗੀ, ਹੇ ਵਾਹਿਗੁਰੂ, ਇੰਤਜ਼ਾਰ ਮੈਨੂੰ ਸਵੇਰ ਦਾ ਨਹੀਂ, ਤੇਰੀ ਰਹਿਮਤ ਦਾ ਹੈ। ਔੜੀ ਘੜੀ ਨਾ ਦੇਖਣ ਦੇਈਂ, ਆਪਣਾ ਬਿਰਦ ਸੰਭਾਲੇ, ਹੱਥ ਤੇ ਰਾਖੇ ਆਪਣੇ, ਕਿਉਂ ਸੱਸ ਪ੍ਰਤੀਪਾਲੇ।
ਗਿਆਨ ਮੈਨੂੰ ਵੀ ਵਧੀਆ ਲੱਗਦਾ ਏ, ਪਰ ਪਹਿਲਾਂ ਆਪਣੇ ਤੇ ਅਮਲ ਕੀਤਾ ਹੋਇਆ ਹੋਵੇ ਤਾਂ। ਇੱਜ਼ਤ ਦੇਖੀ ਤਾਂ ਸਿਰਫ਼ ਰੱਬ ਦੇ ਘਰ, ਜਿੱਥੇ ਰੋ ਵੀ ਲਵੋ ਤਾਂ ਦੁਨੀਆ ਤਮਾਸ਼ਾ ਨਹੀਂ ਬਣਾਉਂਦੀ। ਕੁੱਤਾ ਰੋਵੇ ਚੁੱਪ ਕਰਾਉਂਦੀ ਦੇਖੀ ਦੁਨੀਆ ਮੈਂ, ਬੰਦਾ ਰੋਵੇ ਹੋਰ ਰਵਾਉਂਦੀ ਦੇਖੀ ਦੁਨੀਆ ਮੈਂ। ਜਿਉਂਦੇ ਜੀ ਨਾ ਜਿਸ ਮਾਂ-ਬਾਪ ਨੂੰ ਰੋਟੀ ਦਿੱਤੀ, ਮਰਨੇ ਪਿੱਛੋਂ ਪਿੰਡ ਰਜਾਉਂਦੀ ਦੇਖੀ ਦੁਨੀਆ ਮੈਂ। ਲੱਗਣ ਨਾ ਦੇਵੀਂ ਤੱਤੀ ਵਾ ਮਾਲਕਾ, ਬੜੇ ਔਖੇ ਨੇ ਜ਼ਿੰਦਗੀ ਦੇ ਰਾਹ ਮਾਲਕਾ। ਬਹੁਤ ਖੁਸ਼ ਆਂ ਤੇਰੀ ਰਜ਼ਾ ਵਿੱਚ ਵਾਹਿਗੁਰੂ, ਜੋ ਗਵਾ ਲਿਆ ਉਹ ਮੇਰੀ ਕਿਸਮਤ, ਜੋ ਮਿਲ ਗਿਆ ਉਹ ਤੇਰੀ ਰਹਿਮਤ। ਲੋਕਾਂ ਨੇ ਕੁਝ ਦਿੱਤਾ ਤਾਂ ਸੁਣਾਇਆ ਵੀ ਬਹੁਤ, ਹੇ ਵਾਹਿਗੁਰੂ। ਇੱਕ ਤੇਰਾ ਹੀ ਦਰ ਹੈ, ਜਿੱਥੇ ਕਦੇ ਤਾਅਨਾ ਨਹੀਂ ਮਿਲਿਆ। ਜਦੋਂ ਜਦੋਂ ਮੈਨੂੰ ਲੱਗਾ ਕਿ ਮੈਂ ਤੇਰੇ ਲਈ ਖਾਸ ਹਾਂ, ਤੇਰੀ ਬੇਰੁਖ਼ੀ ਨੇ।